ਨਾਲ ਕੀਤਾ ਹੈ, ਉਹਦੇ ਜ਼ਬਰ ਦੇ ਵਿਰੋਧ ਦੇ ਵਿੱਚ ਤੁਹਾਨੂੰ ਆਹ ਮੰਗ ਪੱਤਰ ਦਿੱਤੇ ਨੇ ਅਸੀਂ, ਤੇ ਤੁਸੀਂ ਸਟੇਜ ਤੇ ਆਓ ਤੇ ਦੱਸੋ ਸਾਨੂੰ, ਸਾਡੇ ਕਿਸਾਨ ਭਰਾਵਾਂ ਨੂੰ ਕਿ ਮੁੱਖ ਮੰਤਰੀ Punjab ਦੀ ਕਿਹੋ ਜਿਹੀਆਂ ਅਗਲੀਆਂ ਨੀਤੀਆਂ ਨੇ। ਤੇ ਹੁਣ ਮੈਂ ਬੇਨਤੀ ਕਰਦਾ ਏਡੀਸੀ ਸਾਹਿਬ ਨੂੰ ਕਿ ਜਿਹੜੇ ਅੱਜ ਇਹ ਪੂਰੇ Punjab ਦੇ ਵਿੱਚ ਜਬਰ ਵਿਰੋਧ ਦੇ ਧਰਨੇ ਲੱਗੇ ਨੇ, ਉਹ ਇਹਨਾਂ ਤੇ ਆ ਕੇ ਪ੍ਰਸ਼ਾਸਨ ਵੱਲੋਂ ਜਿਹੜਾ ਕਹਿਣਾ ਚਾਹੁੰਦੇ ਨੇ ਉਹ ਕਹਿਣ ਜੀ। ਆਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਮੇਰੇ ਕੋਲ ਦੋ ਮੰਗ ਪੱਤਰ ਮੈਂ ਪ੍ਰਾਪਤ ਕੀਤੇ ਹੈ ਜੀ। ਇੱਕ ਮਾਣਯੋਗ ਰਾਸ਼ਟਰਪਤੀ ਜੀ ਦੇ ਨਾਮ ਹੈਗਾ ਜੀ, ਇੱਕ ਮਾਣਯੋਗ ਗਵਰਨਰ ਸਾਹਿਬ Punjab ਜੀ ਦੇ ਨਾਮ ਹੈਗਾ ਜੀ। ਅਸੀਂ ਪ੍ਰੋਪਰ ਪ੍ਰਣਾਲੀ ਦੇ ਥਰੂ ਜਿਹੜਾ ਉੱਥੇ ਤੱਕ ਪਹੁੰਚਦੇ ਕਰ ਦਾਂਗੇ। ਇਸ ਤੋਂ ਇਲਾਵਾ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਇੱਥੋਂ ਆਪਾਂ ਬੜੇ ਹੀ ਪੀਸਫੁਲ ਤਰੀਕੇ ਨਾਲ ਡਿਸਪਰਸ ਹੋ ਜਾਈਏ ਤਾਂ ਬਹੁਤ ਬਹੁਤ ਧੰਨਵਾਦ। ਲੋਕਾਂ ਦੇ ਕਾਫੀ ਬਾਹਰ ਟ੍ਰੈਫਿਕ ਜਾਮ ਲੱਗੇ ਲੱਗੇ ਹੋਏ ਨੇ, ਮਤਲਬ ਅੱਜ ਸਾਡੇ ਕੋਲ ਦਫ਼ਤਰ ਦੇ ਵਿੱਚ ਕੋਈ ਕੰਮ ਕਰਾਉਣ ਵਾਲੇ ਵੀ ਘੱਟ ਆਏ ਨੇ, ਇਸੇ ਕਰਕੇ। ਤੋ ਇੱਕ ਵਾਰ ਫੇਰ ਤੁਹਾਡੇ ਸ਼ਾਂਤਮਈ ਪ੍ਰੋਟੈਸਟ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਜੀ। Thank you, ਸਤਿ ਸ਼੍ਰੀ ਅਕਾਲ।
ਦੀ ਅਗਵਾਈ ਦੇ ਵਿੱਚ ਆਪਣੀ ਕਿਰਤ ਲਈ ਲੜ ਰਹੇ ਹੈ, ਹਮੇਸ਼ਾ ਜਿੱਤ ਪ੍ਰਾਪਤ ਕਰਨਗੇ। ਇਹਨਾਂ ਸ਼ਬਦਾਂ ਨਾਲ ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰਾ ਕੇ ਰਹਾਂਗੇ। ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕਰਾ ਕੇ ਰਹਾਂਗੇ। ਕਿਸਾਨਾਂ ਦਾ ਲੁੱਟਿਆ ਹੋਇਆ ਮਾਲ ਵਾਪਸ ਕਰਾ ਕੇ ਰਹਾਂਗੇ।
ਜਿੰਦਾਬਾਦ।
ਦੇਖੋ, ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ, ਇਹ ਆਲ ਇੰਡੀਆ ਐਸਕੇਐਮ ਦਾ ਸੱਦਾ ਸੀਗਾ। ਸਾਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਕਿਸਾਨਾਂ ਨੂੰ ਪਿਛਲੇ ਦਿਨੀ ਗੱਲਬਾਤ ਦੌਰਾਨ ਚੱਕਿਆ, ਉਹਨਾਂ ਦਾ ਸਮਾਨ ਚੋਰੀ ਹੋਇਆ ਤੇ ਖਤਾਨਾਂ ਦੇ ਵਿੱਚ ਸੁੱਟਿਆ, ਉੱਥੇ ਬੱਚੇ ਬੁੱਢੀਆਂ ਨਾਲ ਰਾਤ ਨੂੰ ਦੁਰਵਿਵਹਾਰ ਵੀ ਹੋਇਆ। ਉਹ ਜਿਹੜੀਆਂ ਸ਼ਿਕਾਇਤਾਂ ਨੇ ਜ਼ਬਰ ਵਾਲੀਆਂ, ਉਹਦੇ ਸਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਹੋਏ ਨੇ ਸਾਰੇ ਹਿੰਦੁਸਤਾਨ 'ਚ ਐਸਕੇਐਮ ਦੇ ਵੱਲੋਂ।
ਅਗਲੀ ਕੀ ਐਕਸ਼ਨ?
ਦੇਖੋ, ਅਗਲਾ ਐਕਸ਼ਨ ਵਿਚਾਰਿਆ ਜਾਊ, ਹਾਲਤਾਂ ਦੇ ਮੁਤਾਬਕ ਮੀਟਿੰਗ ਰੱਖਾਂਗੇ Punjab ਵਾਲੀਆਂ ਜਥੇਬੰਦੀਆਂ ਦੇ ਨਾਲ, ਦੂਜੀਆਂ ਜਥੇਬੰਦੀ ਸਾਥੀਆਂ ਦੇ ਨਾਲ ਵੀ ਅਸੀਂ ਮੀਟਿੰਗ ਰੱਖਾਂਗੇ ਤਾਂ ਕਿ ਇਸ ਜਿਹੜਾ ਮੂਵਮੈਂਟ ਹੈ ਇਹਨੂੰ ਹੋਰ ਵੱਡੀ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ, ਸ਼ੰਭੂ ਬਾਰਡਰ ਤੇ ਜਥੇਬੰਦੀਆਂ ਸੀ, ਉਹਨਾਂ ਦੇ ਸਾਥੀ ਵੀ ਇੱਥੇ ਆਏ ਹੋਏ ਨੇ ਮੋਰਚੇ ਦੇ ਵਿੱਚ, ਉਹ ਵੀ ਸ਼ਮੂਲੀਅਤ ਕਰਕੇ ਗਏ ਆ, ਉਹਨਾਂ ਨੇ ਸੱਦਾ ਵੀ ਦਿੱਤਾ ਸੀ। ਅਸੀਂ ਸਮਝਦੇ ਹਾਂ ਵੀ ਜਿੰਨੀਆਂ Punjab ਦੀਆਂ ਜਥੇਬੰਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਨੇ, ਭਾਵੇਂ ਅੱਡ ਅੱਡ ਕਿਸੇ ਫੋਰਮਾਂ ਦੇ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼।
ਹਾਂ ਸਰ, ਤੁਹਾਡੇ ਬਾਕੀ ਸਾਰੇ ਕਿਸਾਨ ਸਾਥੀ ਜਿਹੜੇ ਜੇਲ੍ਹਾਂ 'ਚ ਸੀ, ਉਹ ਰਿਹਾ ਹੋ ਗਏ ਨੇ। ਹੁਣ ਉਹਨਾਂ ਨਾਲ ਮੀਟਿੰਗ ਹੋ ਗਈ, ਗੱਲਬਾਤ ਹੋ ਗਈ, ਅਗਲੇ ਐਕਸ਼ਨ ਨੂੰ ਲੈ ਕੇ?
ਦੇਖੋ, ਗੱਲਬਾਤ ਤਾਂ ਪਹਿਲਾਂ ਵੀ ਚੱਲ ਰਹੀ ਹੈ, ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ। ਅੱਜ ਉਹ ਸਾਰੇ ਬਾਹਰ ਆ ਗਏ ਤੇ ਹੁਣ ਉਹਨਾਂ ਨਾਲ ਫਿਰ ਦੁਬਾਰਾ ਗੱਲ ਚਲਾਉਣ ਦਾ ਹੈਗਾ ਸਾਡਾ, ਹੋ ਰਹੀ ਹੈ ਗੱਲਬਾਤ, ਕਿਉਂਕਿ ਜਿਹੜਾ ਇੱਕ ਨਵਾਂ ਅਟੈਕ ਤੁਹਾਡੇ ਸਾਹਮਣੇ ਆਇਆ ਹੋਣਾ, ਹੁਣ ਵਿਸ਼ਵ ਦਾ ਜਿਹੜੀ ਉਹ USA ਤੋਂ ਵਿੱਚ ਇੱਕ ਟੀਮ ਆਈ ਹੋਈ ਹੈ, ਖੇਤੀ ਮੁਕਤ, ਟੈਕਸ ਮੁਕਤ ਜਿਹੜੀ ਵਪਾਰ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਹੈ। ਜਿਵੇਂ ਟਰੰਪ ਦਾ ਉਹ ਬਿਆਨ ਲੱਗਿਆ ਹੋਇਆ ਕਿ ਭਾਰਤ ਸਾਨੂੰ ਆਪਦੀ ਮੰਡੀ ਦੇ ਵਿੱਚ ਆਪਦਾ ਮਾਲ ਨਹੀਂ ਵੇਚਣ ਦਿੰਦਾ, ਵੱਡੇ ਟੈਕਸ ਲਾਏ ਨੇ। ਉਹ ਟੈਕਸਾਂ ਦੇ ਕੱਟ ਲਾ ਕੇ ਜਾਣੀ ਭਾਰਤ ਨੂੰ ਹੋਰ ਨੁਕਸਾਨ ਪਹੁੰਚਾ ਕੇ ਆਪਦਾ ਸਸਤਾ ਮਾਲ ਆਪਣੀ ਮਾਰਕੀਟ 'ਚ ਉਤਾਰ ਕੇ ਖੇਤੀ ਧੰਦੇ ਨੂੰ ਤਬਾਹ ਕਰਨਾ ਚਾਹੁੰਦਾ ਹੈ। ਉਹ ਜਿਹੜੀ ਉਸ ਦੇ ਉੱਤੇ ਵੀ ਜੇ ਪ੍ਰਦਰਸ਼ਨ ਦੇ ਵਿੱਚ ਜਿਹੜੀ ਗੱਲ ਉੱਠੀ ਹੈ, ਅਸੀਂ ਮੰਗ ਪੱਤਰ ਵੀ ਦਿੱਤਾ ਹੈ। ਅਸੀਂ ਉਹਨੂੰ ਵੀ ਧਿਆਨ 'ਚ ਰੱਖ ਕੇ ਇਹਦੇ ਵੀ ਐਜੀਟੇਸ਼ਨ ਦਾ ਕੋਈ ਰੂਪ ਕੱਢ ਸਕਦੇ ਹਾਂ।